ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਤਪਸਥਾਨ ਕੇਰਵਾਲੀ ਖੂਹੀ, ਜੋ ਕਿ ਸੰਤ ਬਾਬਾ ਪਾਲਾ ਸਿੰਘ ਜੀ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਗੁਰਦੁਆਰਾ ਸਾਹਿਬ ਦੇ ਅੰਦਰ ਚਿੜੀਆ ਘਰ ਵੀ ਬਣਿਆ ਹੋਇਆ ਹੈ, ਆਪਾਂ ਤੁਹਾਨੂੰ ਚਿੜੀਆ ਘਰ ਵੀ ਦਿਖਾਵਾਂਗੇ। ਚਿੜੀਆ ਘਰ ਦੇ ਵਿੱਚ ਅਲੱਗ-ਅਲੱਗ ਦੇਸ਼ਾਂ ਪ੍ਰਦੇਸ਼ਾਂ ਤੋਂ ਲਿਆ ਕੇ ਜਾਨਵਰ ਰੱਖੇ ਹੋਏ ਆ ਜੀ। ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਜਾਨਵਰ ਦੇਖਣ ਨੂੰ ਮਿਲਣਗੇ। ਵੀਡੀਓ ਸਕਿਪ ਨਾ ਕਰਿਓ, ਬਣੇ ਰਹੋ ਇੱਦਾਂ ਹੀ, ਬਣੇ ਰਹੋ ਜੀ ਅੱਗੇ ਆਪਣੇ ਨਾਲ ਇਸੇ ਵੀਡੀਓ ਦੇ ਵਿੱਚ। ਲਓ ਜੀ, ਗੱਡੀ ਪਾਰਕ ਕਰਨ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਲਈ। ਨਾਲ ਨਾਲ ਆਪਾਂ ਤੁਹਾਨੂੰ ਵੀ ਕਰਾਵਾਂਗੇ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ। ਇਹ ਗੁਰਦੁਆਰਾ ਸਾਹਿਬ ਧਰਮਕੋਟ ਤੋਂ ਕਰੀਬ 2 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਹ ਗੁਰਦੁਆਰਾ ਸਾਹਿਬ ਸੱਤਾਂ ਪਿੰਡਾਂ ਦੇ ਵਿਚਕਾਰ ਸਥਾਪਿਤ ਕੀਤਾ ਗਿਆ ਸੀ। ਸ਼੍ਰੀਮਾਨ ਸੰਤ ਬਾਬਾ ਪਾਲਾ ਸਿੰਘ ਜੀ ਨੇ ਅੱਜ ਤੋਂ ਕਾਫੀ ਸਮਾਂ ਪਹਿਲਾਂ ਮਨੀਕਰਨ ਸਾਹਿਬ ਵਿਖੇ ਸੇਵਾ ਕੀਤੀ। ਫਿਰ ਬਾਬਾ ਜੀ ਨੂੰ ਮਨੀਕਰਨ ਸਾਹਿਬ ਤੋਂ ਪ੍ਰੇਰਨਾ ਮਿਲੀ ਕਿ ਤੁਸੀਂ ਉੱਥੇ ਜਾ ਕੇ ਗੁਰੂ ਘਰ ਬਣਾਓ। ਫਿਰ ਸੰਤ ਬਾਬਾ ਪਾਲਾ ਸਿੰਘ ਜੀ ਨੇ ਇੱਥੇ ਗੁਰਦੁਆਰਾ ਸਾਹਿਬ ਸਥਾਪਿਤ ਕੀਤਾ। ਹੁਣ ਸੰਤ ਬਾਬਾ ਪਵਨਦੀਪ ਸਿੰਘ ਜੀ ਗੁਰਦੁਆਰਾ ਸਾਹਿਬ ਦੀ ਸਾਰੀ ਸੇਵਾ ਸੰਭਾਲ ਰਹੇ ਨੇ। ਪਹਿਲਾਂ ਛੋਟੀ ਜਿਹੀ ਬਿਲਡਿੰਗ ਸੀ, ਹੁਣ ਹੌਲੀ ਹੌਲੀ ਪਰਮਾਤਮਾ ਦੀ ਕਿਰਪਾ ਨਾਲ ਸੰਤ ਬਾਬਾ ਪਵਨਦੀਪ ਸਿੰਘ ਜੀ ਨੇ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵੱਡਾ ਗੁਰਦੁਆਰਾ ਸਥਾਪਿਤ ਕਰ ਦਿੱਤਾ। ਗੁਰਦੁਆਰਾ ਸਾਹਿਬ ਵਿੱਚ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਬਹੁਤ ਵੱਡਾ ਸਮਾਗਮ ਵੀ ਕਰਾਇਆ ਜਾਂਦਾ ਹੈ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ ਅੰਦਰ ਤੋਂ। ਗੁਰਦੁਆਰਾ ਸਾਹਿਬ ਦੇ ਅੰਦਰ ਆ ਗਏ ਜੀ। ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ। ਗੁਰਦੁਆਰਾ ਸਾਹਿਬ ਵਿੱਚ ਬਹੁਤ ਵੱਡਾ ਲੰਗਰ ਹਾਲ ਵੀ ਬਣਿਆ ਹੋਇਆ ਹੈ। ਆਜੋ ਹੁਣ ਆਪਾਂ ਚੱਲਦੇ ਹਾਂ ਜੀ ਚਿੜੀਆ ਘਰ ਵੱਲ ਨੂੰ, ਜਿੱਥੇ ਅਲੱਗ-ਅਲੱਗ ਤਰ੍ਹਾਂ ਦੇ ਦੇਸ਼ਾਂ ਪ੍ਰਦੇਸ਼ਾਂ ਤੋਂ ਲਿਆ ਕੇ ਜਾਨਵਰ ਰੱਖੇ ਹੋਏ ਆ। ਸਭ ਤੋਂ ਪਹਿਲਾਂ ਦੇਖੋ ਜੀ ਕਬੂਤਰ, ਜੋ ਕਿ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਰੱਖੇ ਹੋਏ ਆ। ਤੇ ਕਬੂਤਰ ਅਲੱਗ-ਅਲੱਗ ਤਰ੍ਹਾਂ ਦੇ, ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਅਲੱਗ-ਅਲੱਗ ਤਰ੍ਹਾਂ ਦੇ ਕਬੂਤਰ ਆ। ਦੇਖੋ ਜੀ, ਅਲੱਗ-ਅਲੱਗ ਤਰ੍ਹਾਂ ਦੇ ਕਬੂਤਰ। ਜਿਹੜੇ ਜਿਹੜੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਆਪਣੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਆਪਣੇ ਨੂੰ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਅੱਗੇ ਕਮੈਂਟ ਜ਼ਰੂਰ ਕਰਿਓ ਜੀ। ਕਬੂਤਰ ਦੇਖਣ ਤੋਂ ਬਾਅਦ ਹੁਣ ਆਪਾਂ ਅੱਗੇ ਚੱਲਦੇ ਹਾਂ ਜੀ ਚਿੜੀਆ ਘਰ ਵੱਲ ਨੂੰ। ਇਹ ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ, ਤੇ ਹੁਣ ਆਪਾਂ ਅੱਗੇ ਚੱਲਦੇ ਹਾਂ ਚਿੜੀਆ ਘਰ ਵੱਲ ਨੂੰ। ਚਿੜੀਆ ਘਰ ਵੱਲ ਆਪਾਂ ਅੱਗੇ ਜਾ ਕੇ ਦੇਖਦੇ ਹਾਂ ਹੋਰ ਕਿਹੜੇ ਕਿਹੜੇ ਜਾਨਵਰ ਪੰਛੀ ਆ। ਅਲੱਗ-ਅਲੱਗ ਤਰ੍ਹਾਂ ਦੇ ਜਾਨਵਰ ਪੰਛੀ ਹੈ ਜੀ ਇੱਥੇ। ਬਿਲਕੁਲ ਸਾਹਮਣੇ ਹੈ ਜੀ ਚਿੜੀਆ ਘਰ। ਹੁਣ ਆਪਾਂ ਤੁਹਾਨੂੰ ਚਿੜੀਆ ਘਰ ਦਿਖਾਉਂਦੇ ਹਾਂ ਜਾ ਕੇ। ਦੇਖੋ ਜੀ, ਅਲੱਗ-ਅਲੱਗ ਤਰ੍ਹਾਂ ਦੇ ਜਾਨਵਰਾਂ ਦੀਆਂ ਆਵਾਜ਼ਾਂ ਆ ਰਹੀਆਂ। ਬਿਲਕੁਲ ਸਾਹਮਣੇ ਦੇਖੋ ਜੀ ਈਮੋ ਤੁਰੇ ਫਿਰਦੇ ਆ। ਈਮੋ ਆਸਟ੍ਰੇਲੀਆ ਦਾ ਪੰਛੀ ਹੈ, ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆ ਗਿਆ ਆਪਾਂ ਸਾਹਮਣੇ। ਦੇਖੋ ਜੀ ਬਤਕਾਂ, ਦੇਖੋ ਸਾਹਮਣੇ ਕਿੱਦਾਂ ਪਾਣੀ ਵਿੱਚ, ਗਰਮੀ ਬਹੁਤ ਹੈ ਤੇ ਬਤਕਾਂ ਪਾਣੀ ਵਿੱਚ ਕਿੱਦਾਂ ਦੇਖੋ ਸਾਹਮਣੇ ਮਸਤੀ ਮਾਰ ਰਹੀਆਂ।
ਲਓ ਜੀ, ਈਮੋ ਆਪਾਂ ਨੂੰ ਦੇਖ ਕੇ ਆ ਗਿਆ ਆਪਣੇ ਕੋਲੇ। ਦੇਖੋ ਈਮੋ ਕਿਵੇਂ ਕੈਮਰੇ ਨੂੰ ਚੁੰਝਾਂ ਮਾਰ ਰਿਹਾ ਅੱਗੋਂ। ਈਮੋ ਬਹੁਤ ਜ਼ਿਆਦਾ ਤੇਜ਼ ਪੰਛੀ ਹੈ, ਇਨਸਾਨ ਨਾਲੋਂ ਵੀ ਜ਼ਿਆਦਾ ਭੱਜਦਾ। ਤੇ ਆਪਾਂ ਅੰਦਰ ਚੱਲਦੇ ਹੁਣ ਚਿੜੀਆ ਘਰ ਦੇ, ਆਪਾਂ ਅੰਦਰ ਵੀ ਜਾ ਸਕਦੇ ਹਾਂ ਗੇਟ ਖੋਲ੍ਹ ਕੇ, ਤੇ ਅੰਦਰ ਚੱਲ ਕੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਸੀਗਾ ਜੀ ਆਪਣਾ ਪਾਰਟ 1। ਅੱਗੇ ਮਿਲਾਂਗੇ ਆਪਾਂ ਪਾਰਟ 2 ਦੇ ਵਿੱਚ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅੱਗੇ ਪਾਰਟ 2 ਦੇ ਵਿੱਚ ਤੁਹਾਨੂੰ ਆਪਾਂ ਚਿੜੀਆ ਘਰ ਦੇ ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਜਾਨਵਰ ਦਿਖਾਵਾਂਗੇ, ਪੰਛੀ ਦਿਖਾਵਾਂਗੇ, ਜਿਹੜੇ ਕਿ ਅਲੱਗ-ਅਲੱਗ ਦੇਸ਼ਾਂ ਪ੍ਰਦੇਸ਼ਾਂ ਤੋਂ ਲਿਆ ਕੇ ਰੱਖੇ ਹੋਏ ਆ ਇੱਥੇ। ਤੇ ਬਾਕੀ ਜਿਹੜੇ ਆਪਣੇ ਭਰਾ ਚੈਨਲ ਤੇ ਨਵੇਂ ਆਏ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।